ਸਤਿ ਸ਼੍ਰੀ ਅਕਾਲ ਜੀ। ਆਪਣੀ ਅੱਜ ਦੀ ਤੇ ਲਾਸਟ ਕਹਾਣੀ ਹੈ ਜੀ, ਬਿਨਾਂ ਸੋਚੇ ਸਮਝ ਕੰਮ ਕਰਕੇ ਪਛਤਾਉਣਾ ਪੈਂਦਾ ਹੈ। ਇੱਕ ਬ੍ਰਾਹਮਣ ਦੇ ਘਰ ਲੜਕਾ ਜੰਮਿਆ। ਉਸ ਦਿਨ ਇੱਕ ਨਿਉਲੀ ਦੇ ਵੀ ਬੱਚਾ ਹੋਇਆ। ਵਿਚਾਰੀ ਨਿਉਲੀ ਪ੍ਰਸੂਤ ਦੀ ਪੀੜਾ ਨਾਲ ਉਸ ਵੇਲੇ ਮਰ ਗਈ। ਬ੍ਰਾਹਮਣੀ ਨੇ ਨਿਉਲੀ ਦੇ ਬੱਚੇ ਨੂੰ ਆਪਣੇ ਬੱਚੇ ਵਾਂਗ ਦੁੱਧ ਪਿਲਾ ਕੇ, ਤੇਲ ਆਦਿ ਦੀ ਮਾਲਿਸ਼ ਕਰਕੇ ਪਾਲਿਆ, ਪਰ ਉਹ ਨਿਉਲੇ 'ਤੇ ਇਸ ਕਰਕੇ ਵਿਸ਼ਵਾਸ ਨਹੀਂ ਸੀ ਕਰਦੀ ਸੀ ਕਿ ਕਿਧਰੇ ਆਪਣੇ ਸੁਭਾਅ ਵੱਸ ਬੱਚੇ ਨੂੰ ਹਾਨੀ ਹੀ ਨਾ ਪਹੁੰਚਾ ਦੇਵੇ। ਇੱਕ ਦਿਨ ਬ੍ਰਾਹਮਣੀ ਨੇ ਬੱਚਾ ਸੁਹਾ ਕੇ ਪਾਣੀ ਦਾ ਘੜਾ ਚੁੱਕਦਿਆਂ ਹੋਇਆਂ ਪਤੀ ਨੂੰ ਕਿਹਾ, "ਜੀ, ਮੈਂ ਪਾਣੀ ਲਿਆ ਲਿਆਉਣ ਲਈ ਤਲਾਬ 'ਤੇ ਜਾ ਰਹੀ ਹਾਂ, ਤੁਸੀਂ ਜ਼ਰਾ ਖਿਆਲ ਰੱਖਣਾ ਕਿ ਕਿਧਰੇ ਨਿਉਲੀ ਨਿਉਲਾ ਬੱਚੇ ਨੂੰ ਨੁਕਸਾਨ ਨਾ ਪਹੁੰਚਾਵੇ।" ਬ੍ਰਾਹਮਣੀ ਦੇ ਜਾਣ ਮਗਰੋਂ ਬ੍ਰਾਹਮਣ ਵੀ ਘਰ ਸੁੰਨਾ ਛੱਡ ਕੇ ਭਿੱਖਿਆ ਮੰਗਣ ਲਈ ਚਲਾ ਗਿਆ। ਰੱਬ ਦਾ ਭਾਣਾ ਅਜਿਹਾ ਵਰਤਿਆ ਕਿ ਇੱਕ ਕਾਲਾ ਸੱਪ ਖੁੱਡ ਵਿੱਚੋਂ ਨਿਕਲ ਕੇ ਆਇਆ। ਨਿਉਲੇ ਨੇ ਉਸ ਨੂੰ ਆਪਣਾ ਜਮਦੂਰ ਵੈਰੀ ਸਮਝਦਿਆਂ ਹੋਇਆਂ ਅਤੇ ਭਰਾ ਬ੍ਰਾਹਮਣੀ ਦੇ ਬੱਚੇ ਦੀ ਰੱਖਿਆ ਕਰਦਿਆਂ ਹੋਇਆਂ ਉਸ ਨਾਲ ਲੜ ਕੇ ਉਹਦੇ ਟੋਟੇ-ਟੋਟੇ ਕਰ ਦਿੱਤੇ। ਨਿਉਲੇ ਦਾ ਮੂੰਹ ਸੱਪ ਦੇ ਖੂਨ ਨਾਲ ਲਾਲ ਹੋ ਗਿਆ। ਉਹ ਖੁਸ਼ੀ-ਖੁਸ਼ੀ ਆਪਣੀ ਬਹਾਦਰੀ ਦੱਸਣ ਲਈ ਮਾਂ ਬ੍ਰਾਹਮਣੀ ਨੂੰ ਰਾਹ ਵਿੱਚ ਅੱਗੇ ਹੋ ਕੇ ਮਿਲਿਆ। ਬ੍ਰਾਹਮਣੀ ਨੇ ਉਸ ਦੇ ਲਹੂ-ਲੁਹਾਨ ਮੂੰਹ ਨੂੰ ਵੇਖਿਆ। ਉਸ 'ਤੇ ਸ਼ੱਕ ਕੀਤਾ ਕਿ ਇਸ ਪਾਪੀ ਨੇ ਬੱਚੇ ਨੂੰ ਮਾਰ ਦਿੱਤਾ ਹੈ। ਇਹ ਸੋਚ ਕੇ ਉਸਨੇ ਪਾਣੀ ਦਾ ਭਰਾ ਘੜਿਆ ਨਿਉਲੇ 'ਤੇ ਸੁੱਟ ਦਿੱਤਾ। ਇਸ ਤਰ੍ਹਾਂ ਨਿਉਲੇ ਨੂੰ ਮਾਰ ਕੇ ਉਹ ਹਾਲ ਦੁਹਾਈ ਪਾਉਂਦੀ ਹੋਈ ਅੰਦਰ ਗਈ ਤਾਂ ਉਹ ਵੇਖ ਕੇ ਹੈਰਾਨ ਰਹਿ ਗਈ ਕਿ ਉਸ ਦਾ ਲਾਡਲਾ ਬਿਸਤਰੇ 'ਤੇ ਸੁੱਤਾ ਹੋਇਆ ਹੈ ਤੇ ਕੋਲ ਹੀ ਇੱਕ ਕਾਲਾ ਸੱਪ ਦੇ ਟੋਟੇ-ਟੋਟੇ ਹੋਏ ਪਏ ਹਨ। ਉਸ ਨੇ ਨਿਉਲੇ ਨੂੰ ਦੀ ਨਿਹੱਕੀ ਮੌਤ 'ਤੇ ਦੁਹੱਥੜੀ ਪਿੱਟਣਾ ਸ਼ੁਰੂ ਕਰ ਦਿੱਤਾ। ਇੰਨੇ ਵਿੱਚ ਬ੍ਰਾਹਮਣ ਵੀ ਭਿੱਖਿਆ ਮੰਗ ਕੇ ਮੁੜ ਆਇਆ। ਉਹ ਕੀ ਵੇਖਦਾ ਹੈ ਕਿ ਬ੍ਰਾਹਮਣੀ ਨਿਉਲੇ ਦੀ ਮੌਤ ਤੋਂ ਦੁਖੀ ਹੋ ਕੇ ਵੈਣ ਪਾ ਰਹੀ ਸੀ। ਸਿੱਖਿਆ ਜੀ, ਠੀਕ ਹੀ ਕਿਹਾ ਗਿਆ ਹੈ, ਗਲਤਫਹਿਮੀ ਨਾਸ਼ ਦਾ ਕਾਰਨ ਬਣਦੀਆਂ ਹਨ। ਇਹ ਸੀ ਜੀ ਸਾਡੀ ਅੱਜ ਦੀ ਕਹਾਣੀ। ਵੱਧ ਤੋਂ ਵੱਧ ਸ਼ੇਅਰ ਕਰਨਾ, ਲਾਈਕ ਕਰਨਾ, ਸਬਸਕ੍ਰਾਈਬ ਕਰਨਾ ਜੀ। ਮਿਲਦੇ ਹਾਂ ਫਿਰ, ਸਤਿ ਸ਼੍ਰੀ ਅਕਾਲ ਜੀ।